ਉਹਨਾਂ ਦੀ ਕਾਰ 'ਚ ਮੇਰਾ ਭਤੀਜਾ ਬੈਠਾ, ਮੈਂ ਬਾਥਰੂਮ ਕਰਕੇ ਉੱਥੇ ਕੋਲੇ ਆ ਗਿਆ ਗਾ। ਮੇਰਾ ਉਹਨਾਂ ਨੇ ਮੋਬਾਈਲ ਖੋਲ੍ਹਿਆ ਤੇ ਭਤੀਜੇ ਦੀ ਕਾਰ ਦੀ ਚਾਬੀ ਕੱਢ ਲਈ। ਕਹਿੰਦੇ ਵੀ ਸਾਡਾ ਕੋਈ ਲੈਣ ਦੇਣ ਸੀਗਾ ਮਾੜਾ ਮੋਟਾ, ਉਹ ਕਹਿੰਦੇ ਲੈਣ ਦੇਣ ਹੁਣੇ ਹਿਸਾਬ ਕਰੋ ਜੀ, ਹੁਣੇ ਹੀ ਪੈਸੇ ਲੈਣੇ ਨੇ। ਹਾਂ, ਮੇਰੇ ਕੋਲ ਬਕਾਇਦਾ ਵੀਡੀਓ ਹੈਗੀ ਜੀ, ਜਿੱਥੇ ਮੈਨੂੰ ਹਲਫ ਨੰਗਾ ਕੀਤਾ ਗਿਆ, ਘੜੀਸ ਕੇ ਲਿਆਂਦਾ ਗਿਆ, ਕਾਰ ਦੇ ਵਿੱਚ ਪਾਇਆ ਗਿਆ। i10 ਕਾਰ ਸੀਗੀ, ਉਹਦੇ ਵਿੱਚ ਮੈਨੂੰ ਘੜੀਸ ਕੇ ਪਾ ਕੇ ਲਹਾਰੇ ਲੈ ਗਏ ਨੇ ਜੀ। ਲਹਾਰੇ ਸ਼ਮਸ਼ਾਨ ਘਾਟ ਦੇ ਨਾਲ ਅੱਗੇ ਜਾ ਕੇ ਇੱਕ ਮੋਟਰ ਹੈਗੀ, ਉੱਥੇ ਜਾ ਕੇ ਮੇਰੀ ਕੁੱਟਮਾਰ ਕੀਤੀ ਉਹਨਾਂ ਨੇ। ਪਹਿਲਾਂ ਇੱਥੇ ਕੁੱਟਮਾਰ ਕੀਤੀ, ਫਿਰ ਉੱਥੇ ਕੁੱਟਮਾਰ ਕੀਤੀ ਜੀ। ਇਹ ਸਾਡਾ ਮਾਮਲਾ ਹੈਗਾ ਜੀ ਪਹਿਲੀ ਤਰੀਕ ਦਾ, ਬਕਾਇਦਾ ਵੀਡੀਓ ਤੇ ਰੇਟ ਹੈਗੀ ਹੈ, ਟਾਈਮ ਹੈਗਾ। ਅੱਜ 6-7 ਤਰੀਕ ਹੋ ਗਈ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। SHO ਸਾਹਿਬ ਮੇਰੀ ਗੱਲ ਹੀ ਨਹੀਂ ਸੁਣਦੇ ਪਏ ਜੀ।
ਇਹਨਾਂ ਨੂੰ ਬੁਲਾ ਲੈਂਦੇ ਆ, 2-2 ਘੰਟੇ SHO ਆਂਦਾ ਨਹੀਂ, ਕਦੇ ਉਧਰ ਆ, ਕਦੇ ਉਧਰ ਆ, ਕਦੇ ਉਧਰ ਆ।
ਥਾਣਾ ਭਾਜੀ ਸਦਰ ਪੈਂਦਾ, ਮਰਾਡੋ ਚੌਂਕੀ ਪੈਂਦੀ ਹੈ। ਮਰਾਡੋ ਚੌਂਕੀ ਦੇ ਵਿੱਚ ਸਾਡੀ ਦਰਖਾਸਤ ਹੈਗੀ ਹੈ। ਮੈਂ CP ਸਾਹਿਬ ਦੀ ਦਰਖਾਸਤ ਦਿੱਤੀ ਸੀ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ, ਉਹਦਾ ਵੀ ਪਹੁੰਚੀ ਨਹੀਂ ਹੈਗੀ। ਉਹ ਕਹਿੰਦੇ ਮੈਸੇਜ ਆਊਗਾ, ਉਹ ਵੀ ਨਹੀਂ ਆਇਆ ਜੀ।
2-3 ਘੰਟੇ ਉੱਥੇ ਭਾਜੀ ਖੱਜਲ ਖੁਆਰ ਹੁੰਦੇ ਰਹੇ ਆ ਥਾਣੇ ਤੇ ਬਾਅਦ ਚ ਸਾਨੂੰ ਪਤਾ ਲੱਗਿਆ, ਫਿਰ ਅਸੀਂ ਚਾਚਾ ਜੀ ਨੂੰ ਆਪਣੇ ਨੂੰ ਲੈ ਕੇ ਆਏ ਆ ਜਾ ਕੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਜਾਂ ਪੁਲਿਸ ਦਾ ਖੌਫ ਜਿਹੜਾ ਦਹਿਸ਼ਤਗਰਦਾਂ ਨੂੰ ਨਹੀਂ ਰਿਹਾ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਇੱਕ ਸ਼ਖਸ ਨੇ ਜਿਹੜਾ ਕੁਝ ਪੈਸੇ ਜਿਹੜੇ ਨੇ ਵਿਆਜ ਲਿੱਤੇ ਸੀ, ਉਹਨੇ ਆਪਣੀ ਗੱਡੀ ਵੀ ਜਿਹੜੀ ਆ ਉਸ ਦੇ ਸਪੁਰਦ ਕੀਤੀ ਸੀਗੀ ਇੱਕ ਸਿਕਿਉਰਿਟੀ ਤੌਰ ਦੇ ਉੱਤੇ। ਲੇਕਿਨ ਉਹ ਸ਼ਖਸ ਜਦੋਂ ਸੰਗੋ ਵਾਲੇ ਇਲਾਕੇ ਦੇ ਵਿੱਚ ਜਾਂਦਾ ਤਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਉਸ ਨੂੰ ਕਿਡਨੈਪ ਵੀ ਕੀਤਾ ਜਾਂਦਾ। ਇਹ ਅਸੀਂ ਨਹੀਂ ਕਹਿ ਰਹੇ, ਤੁਹਾਨੂੰ ਮੂੰਹੋਂ ਸੁਣਾਵਾਂਗੇ ਉਸ ਸ਼ਖਸ ਦੇ। ਲੇਕਿਨ Ludhiana ਸ਼ਹਿਰ ਦੇ ਵਿੱਚ ਇਹ ਹਾਲਾਤ ਹੋ ਚੁੱਕੇ ਕਿ ਬੰਦੇ ਨੂੰ ਫਿਕਰ ਨਹੀਂ ਗੀ ਪੁਲਿਸ ਦੀ ਕਿ ਕਿਡਨੈਪ ਕਰਕੇ ਕਿੱਥੇ ਵੀ ਲੈ ਜਾਓ ਤਾਂ ਉਸ ਤੋਂ ਬਾਅਦ ਮਾਰਨ ਸੁੱਟੋ ਤੇ ਦਫਾ ਪਰੇ ਕਰ ਦਿਓ। ਲੇਕਿਨ ਇਹ ਮਾਮਲਾ ਸੰਗੋ ਵਾਲੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਹੈ, ਵਪਾਰੀ ਜਿਹਨੂੰ ਕਿਹਾ ਜਾਂਦਾ, ਜਿਸ ਦੇ ਨਾਲ ਬੜੀ ਭਿਅੰਕਰ ਕੁੱਟਮਾਰ ਕੀਤੀ ਗਈ, ਜਿਸ ਨੂੰ ਜੋ ਸ਼ਖਸ ਉੱਤੇ ਇੱਕ ਢਾਬੇ ਤੇ ਰੋਟੀ ਖਾ ਰਿਹਾ ਸੀ, ਉਸ ਤੋਂ ਬਾਅਦ ਉਸ ਨੂੰ ਫੋਨ ਕਾਲ ਆਂਦੀ, ਫੋਨ ਕਾਲ ਆਉਣ ਤੋਂ ਬਾਅਦ ਉਸ ਨੂੰ ਜਿਹੜਾ ਲੈ ਕੇ ਜਾਂਦੇ, ਇੱਕ ਸਕਾਰਪੀਓ ਗੱਡੀ ਆਂਦੀ, ਸਕਾਰਪੀਓ ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ ਤੇ ਉਸ ਦੇ ਵਿੱਚ ਤੁਸੀਂ ਦੇਖ ਰਹੇ ਹੋ। ਲੇਕਿਨ ਉਸ ਤੋਂ ਬਾਅਦ ਥਾਣੇ ਪਹੁੰਚਦੇ ਹੈ 1 ਘੰਟੇ ਬਾਅਦ, 1 ਘੰਟਾ ਉਸ ਸ਼ਖਸ ਨੂੰ ਜਿਹੜਾ ਲਗਾਤਾਰ ਉਸ ਦੀ ਕੁੱਟਮਾਰ ਕੀਤੀ ਜਾਂਦੀ। ਸ਼ਖਸ ਸਾਡੇ ਨਾਲ ਮੌਜੂਦ ਹੈ, ਕੱਪੜੇ ਉਤਾਰੇ ਹੋਏ ਨੇ। ਕੱਪੜੇ ਕਿਉਂ ਉਤਾਰੇ ਹੋਏ ਨੇ ਉਹ ਵੀ ਤੁਹਾਨੂੰ ਜਾਣੂ ਕਰਾਵਾਂਗੇ। ਜਿਹੜੀ ਲਾਸ਼ਾਂ ਸਰੀਰ ਦੇ ਉੱਤੇ ਪਈਆਂ, ਆਹ ਜ਼ਖਮ ਤੁਹਾਨੂੰ ਦਿਖਾ ਰਹੇ ਹਾਂ, ਬੈਕ ਆਹ ਦੇਖ ਸਕਦੇ ਹੋ, ਆਹ ਪਿੱਛੇਲੀ ਸਾਈਡ ਦੇਖ ਸਕਦੇ ਹੋ। ਇੱਥੇ ਘੁੰਮ ਜਾਓ ਇੱਕ ਬਾਈ ਜੀ, ਘੁੰਮੋ ਘੁੰਮੋ। ਇਹ ਦੇਖ ਸਕਦੇ ਹੋ ਤੁਸੀਂ ਹਾਲਾਤ ਨੇ, ਸ਼ਖਸ ਦੇ ਹਾਲਾਤ ਨੇ। ਇਹ ਤੁਹਾਨੂੰ ਇਸ ਕਰਕੇ ਜਾਣੂ ਕਰਾਇਆ ਕਿ Ludhiana ਸ਼ਹਿਰ ਜਿਹੜਾ ਸੁਰੱਖਿਆ ਦੇ ਮੱਦੇ ਨਜ਼ਰ ਰੱਖਦੇ ਹੋਏ ਸੁਰੱਖਿਅਤ ਨਹੀਂ ਰਿਹਾ। ਕਿ 1 ਤਰੀਕ ਦੀ ਘਟਨਾ ਹੈ, ਲੇਕਿਨ ਪੁਲਿਸ ਨੇ ਅਜੇ ਤੱਕ ਕੋਈ ਵੀ FIR ਨਹੀਂ ਲਾਂਚ ਕੀਤੀ। ਜਿਸ ਸ਼ਖਸ ਦੇ ਉੱਤੇ ਸਰੀਰ ਦੇ ਉੱਤੇ ਜੋ ਚੋਟਾਂ ਨਿਸ਼ਾਨ ਹੈ, ਉਸ ਸ਼ਖਸ ਦਾ ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਕੀ ਨਾਮ ਹੈ ਬਾਈ ਜੀ ਆਪਣਾ?
ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਕੀ ਮਾਮਲਾ ਹੈ, ਕੀ ਸੀਗਾ, ਕਿਉਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਤੁਸੀਂ ਕਹਿ ਰਹੇ ਹੋ ਕਿਡਨੈਪ ਕੀਤਾ ਗਿਆ, ਕਿਉਂ ਕੀਤਾ ਗਿਆ?
ਭਾਜੀ, ਅਸੀਂ ਨਾ ਸੰਗੋਵਾਲ ਪੁਲ ਤੋਂ ਲਹਾਰੇ ਵੱਲ ਨੂੰ ਆ ਰਹੇ ਸੀਗੇ, ਰਸਤੇ 'ਚ ਪਾਮ ਇਨਕਲੇਵ ਪੈਂਦੀ ਹੈ। ਮੈਂ ਤੇ ਮੇਰਾ ਭਤੀਜਾ ਅਸੀਂ ਦੋਨੇ ਉੱਥੇ ਖਾਣ ਪੀਣ ਵਾਸਤੇ ਖੜ੍ਹ ਗਏ ਹਾਂ। ਸਾਡੇ ਤੋਂ ਪਹਿਲਾਂ 4-5 ਸ਼ਖਸ ਉੱਥੇ ਬੈਠੇ ਸੀਗੇ ਜਿਨ੍ਹਾਂ ਨੇ ਮੇਰੇ 'ਤੇ ਹਮਲਾ ਕੀਤਾ ਗਾ। ਉਹ 4-5 ਬੰਦੇ ਬੈਠੇ ਸੀਗੇ। ਅਸੀਂ ਖਾ ਪੀ ਕੇ ਜਦੋਂ ਨਿਕਲੇ ਹਾਂ, ਨਿਕਲਣ ਕਾਰ 'ਚ ਮੇਰਾ ਭਤੀਜਾ ਬੈਠਾ, ਮੈਂ ਬਾਥਰੂਮ ਕਰਕੇ ਉੱਥੇ ਕੋਲੇ ਆ ਗਿਆ ਗਾ। ਮੇਰਾ ਉਹਨਾਂ ਨੇ ਮੋਬਾਈਲ ਖੋਲ੍ਹਿਆ ਤੇ ਭਤੀਜੇ ਦੀ ਕਾਰ ਦੀ ਚਾਬੀ ਕੱਢ ਲਈ। ਕਹਿੰਦੇ ਵੀ ਸਾਡਾ ਕੋਈ ਲੈਣ ਦੇਣ ਸੀਗਾ ਮਾੜਾ ਮੋਟਾ, ਉਹ ਕਹਿੰਦੇ ਲੈਣ ਦੇਣ ਹੁਣੇ ਹਿਸਾਬ ਕਰੋ ਜੀ, ਹੁਣੇ ਹੀ ਪੈਸੇ ਲੈਣੇ ਨੇ।
ਮੈਂ ਕਿਹਾ ਜੀ ਪਹਿਲਾਂ ਉਹਨਾਂ ਦਾ ਮੈਨੂੰ ਦੋ ਵਾਰੀ ਫੋਨ ਆਇਆ, ਮੈਂ ਉਹਨਾਂ ਦਾ ਫੋਨ ਵੀ
ਨਹੀਂ ਨਹੀਂ ਬਾਈ ਜੀ, ਕਿਸ ਚੀਜ਼ ਦੇ ਪੈਸੇ ਦਾ ਲੈਣ ਦੇਣ ਦਾ ਹਿਸਾਬ ਸੀਗਾ? ਕਿਹੜੇ ਪੈਸੇ ਤੁਸੀਂ ਉਹਨਾਂ ਕੋਲ ਲਿੱਤੇ ਹੋਏ ਸੀਗੇ?
ਮੈਂ ਭਾਜੀ ਉਹਨਾਂ ਤੋਂ ਪੈਸੇ ਲਏ ਸੀ ਵਿਆਜ ਤੇ, ਤੇ ਆਪਣੀ ਸਿਕਿਉਰਿਟੀ ਕਾਰ ਵੀ ਖੜਾਈ ਆ ਉਹਨਾਂ ਕੋਲੇ, ਅੱਜ ਵੀ ਖੜੀ ਆ ਉਹਨਾਂ ਕੋਲੇ। ਮੈਂ ਉਹਨਾਂ ਤੋਂ 3 ਲੱਖ ਰੁਪਇਆ ਲਿਆ ਸੀਗਾ ਜੀ, ਤੇ 3 ਲੱਖ ਦੇ ਵਿੱਚੋਂ 2.75 ਲੱਖ ਰੁਪਇਆ ਜਾ ਚੁੱਕਿਆ ਕਰੀਬਨ।
ਕਿੰਨਾ ਕੁ ਵਿਆਜ ਲਾਇਆ ਤੁਹਾਨੂੰ?
ਵਿਆਜ ਭਾਜੀ ਪਹਿਲਾਂ ਮੈਨੂੰ ਕਹਿੰਦੇ 2% ਲਾਵਾਂਗੇ, ਬਾਅਦ 'ਚ 10% ਲਾਵਾਂਗੇ, ਕਹਿੰਦੇ 15% ਲਾਵਾਂਗੇ, 20% ਤੱਕ ਉਹਨਾਂ ਨੇ ਮਤਲਬ ਪੈਸਿਆਂ ਦੀ ਮੰਗ ਜ਼ਿਆਦਾ ਕਰ ਰਹੇ ਨੇ ਉਹ।
ਤੁਹਾਡੇ ਨਾਲ ਜਦੋਂ ਉਸ ਤੋਂ ਬਾਅਦ ਤੁਹਾਨੂੰ ਕਿਡਨੈਪ ਕੀਤਾ ਗਿਆ, ਫਿਰ ਤੁਹਾਨੂੰ ਲੈ ਕੇ ਕਿੱਥੇ ਜਾਇਆ ਗਿਆ? ਜੋ ਤੁਸੀਂ ਤੁਹਾਨੂੰ ਅਲਫ ਨੰਗਾ ਜਿਹੜਾ ਕੀਤਾ ਗਿਆ, ਉਹਦੀ ਕੋਈ ਵੀਡੀਓ ਵੀ ਹੈ?
ਹਾਂ, ਮੇਰੇ ਕੋਲ ਬਕਾਇਦਾ ਵੀਡੀਓ ਹੈਗੀ ਜੀ, ਜਿੱਥੇ ਮੈਨੂੰ ਅਲਫ ਨੰਗਾ ਕੀਤਾ ਗਿਆ, ਘੜੀਸ ਕੇ ਲਿਆਂਦਾ ਗਿਆ, ਕਾਰ ਦੇ ਵਿੱਚ ਪਾਇਆ ਗਿਆ। i10 ਕਾਰ ਸੀਗੀ, ਉਹਦੇ ਵਿੱਚ ਮੈਨੂੰ ਘੜੀਸ ਕੇ ਪਾ ਕੇ ਲਹਾਰੇ ਲੈ ਗਏ ਨੇ ਜੀ। ਲਹਾਰੇ ਸ਼ਮਸ਼ਾਨ ਘਾਟ ਦੇ ਨਾਲ ਅੱਗੇ ਜਾ ਕੇ ਇੱਕ ਮੋਟਰ ਹੈਗੀ, ਉੱਥੇ ਜਾ ਕੇ ਮੇਰੀ ਕੁੱਟਮਾਰ ਕੀਤੀ ਉਹਨਾਂ ਨੇ। ਪਹਿਲਾਂ ਇੱਥੇ ਕੁੱਟਮਾਰ ਕੀਤੀ, ਫਿਰ ਉੱਥੇ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਨ ਤੋਂ ਬਾਅਦ ਮੇਰੇ ਬੇਟੇ ਦਾ ਵੀ ਪਹੁੰਚ ਗਿਆ ਸੀ ਉੱਥੇ ਮੌਕੇ 'ਤੇ, ਕਿਉਂਕਿ ਮੇਰੇ ਦੂਜੇ ਭਤੀਜੇ ਨੇ ਫੋਨ ਕੀਤਾ ਸੀਗਾ ਪੁਲਿਸ ਨੂੰ, ਤੇ ਇਹਨਾਂ ਨੂੰ ਫੋਨ ਕੀਤਾ, ਇਹ ਵੀ ਚਲਾ ਗਿਆ ਬੇਟਾ ਮੇਰਾ ਤੇ ਇਹ ਵੀ ਮੁੰਡਾ ਚਲਾ ਗਿਆ। ਜਦੋਂ ਮੈਨੂੰ ਚੱਕ ਕੇ, ਜਦੋਂ ਚੱਕ ਕੇ ਨਿਕਲੇ ਨੇ, ਉਦੋਂ ਇਹ ਪਹੁੰਚੇ ਨੇ। ਇਹ ਪਹੁੰਚੇ ਤੇ ਇਹਨਾਂ ਨੇ ਫਟਾਫਟ PCR ਨੂੰ ਫੋਨ ਕੀਤਾ, PCR ਵੀ ਆ ਗਈ ਸੀ। ਫਿਰ ਉਹਨਾਂ ਨੇ SHO ਸਾਹਿਬ ਨੂੰ ਫੋਨ ਕੀਤਾ, SHO ਸਾਹਿਬ ਮੌਕੇ 'ਤੇ ਪਹੁੰਚ ਗਏ ਸੀਗੇ। SHO ਸਾਹਿਬ ਜਦੋਂ ਮੌਕੇ 'ਤੇ ਪਹੁੰਚੇ, ਮੇਰਾ ਬੇਟਾ ਉਹਨਾਂ ਦੇ ਨਾਲ ਕਾਰ 'ਚ ਬੈਠ ਕੇ, ਉਹਨਾਂ ਦੀ ਗੱਡੀ 'ਚ ਬੈਠ ਕੇ ਉੱਥੇ ਉਹਨਾਂ ਦੇ ਘਰ ਗਿਆ। ਘਰ ਜਾ ਕੇ SHO ਸਾਹਿਬ ਨੇ ਰੇਡ ਕੀਤੀ ਹੈ। ਰੇਡ ਕਰਕੇ ਫਿਰ ਸਾਨੂੰ ਦੱਸੋ ਵੀ ਬੰਦਾ ਕਿੱਥੇ ਹੈਗਾ। ਜਦੋਂ ਉਹਨਾਂ ਨੇ ਕਿਹਾ ਬੰਦਾ ਕਿੱਥੇ ਹੈਗਾ, ਫਿਰ ਉਹ ਛੱਡ ਕੇ ਉੱਥੋਂ ਜੀ, ਉਹਨਾਂ ਦਾ ਫੋਨ ਚਲਾ ਗਿਆ ਉੱਥੇ ਵੀ ਉਹਨਾਂ ਨੂੰ ਵੀ ਘਰੇ ਪੁਲਿਸ ਆ ਗਈ ਹੈ। ਫਿਰ ਉਹ ਮੈਨੂੰ ਛੱਡ ਕੇ ਭੱਜ ਗਏ ਨੇ ਜੀ, ਮੈਨੂੰ ਅਲਫ ਨੰਗਾ ਛੱਡ ਕੇ ਭੱਜ ਗਏ ਆ।
ਕਿੰਨੀ ਕੁ ਸੰਖਿਆ ਸੀ ਉਹਨਾਂ ਦੀ?
ਉਹਨਾਂ ਦੀ ਤਕਰੀਬਨ 13-14 ਮੁੰਡੇ ਸੀਗੇ ਜੀ।
ਕੀ ਕੀ ਹਥਿਆਰ ਸੀ ਜਿਨ੍ਹਾਂ ਤੁਹਾਡੇ ਤੇ ਵਾਰ ਕੀਤਾ ਗਿਆ?
ਪਹਿਲਾਂ ਤਾਂ ਮੈਨੂੰ ਉਹਨਾਂ ਨੇ ਕੁੱਟਿਆ ਜੀ ਉੱਥੇ ਹੀ, ਹੱਥਾਂ ਮੁੜ ਕੇ ਮੁੱਕੀਆਂ ਮਾਰੀਆਂ ਤੇ ਉੱਥੇ ਆ ਕੇ ਡਾਂਗਾ ਕੁੱਟਿਆ, ਉੱਥੇ ਮੋਟਰ ਤੇ ਆ ਕੇ ਡਾਂਗਾ ਨਾਲ ਕੁੱਟਿਆ ਉਹਨਾਂ ਨੇ ਮੈਨੂੰ ਜੀ।
ਮਾਨ ਸਾਹਿਬ ਤਾਂ ਕਹਿੰਦੀ ਹੈ ਕਿ ਸੁਰੱਖਿਆ ਯਕੀਨੀ ਬਣਾਈ ਜਾਏਗੀ। ਤੁਹਾਡਾ ਕਿੰਨੀ ਤਰੀਕ ਦਾ ਮਾਮਲਾ ਹੈ?
ਇਹ ਸਾਡਾ ਮਾਮਲਾ ਹੈਗਾ ਜੀ ਪਹਿਲੀ ਤਰੀਕ ਦਾ, ਬਕਾਇਦਾ ਵੀਡੀਓ ਤੇ ਰੇਟ ਹੈਗੀ ਹੈ, ਟਾਈਮ ਹੈਗਾ। ਅੱਜ 6-7 ਤਰੀਕ ਹੋ ਗਈ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। SHO ਸਾਹਿਬ ਮੇਰੀ ਗੱਲ ਹੀ ਨਹੀਂ ਸੁਣਦੇ ਪਏ ਜੀ।
ਆਮ ਆਦਮੀ ਪਾਰਟੀ ਆਪ ਹੀ ਗੁੰਡਾਗਰਦੀ ਕਰ ਰਹੀ ਹੈ ਤੁਹਾਡੇ ਕਹਿਣ ਦੇ ਮੁਤਾਬਿਕ, ਤੇ ਆਪ ਹੀ ਜਿਹੜੀ ਇੱਕ ਭਗਵੰਤ ਮਾਨ ਕਹਿੰਦੇ ਲੋਕਾਂ ਨੂੰ, ਆਵਾਮ ਨੂੰ ਸੁਰੱਖਿਅਤ ਰੱਖਿਆ ਜਾਊਗਾ।
ਭਾਜੀ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ। ਉਹ ਨਵਾਂ ਨਵਾਂ ਉਹਨਾਂ ਨੇ ਪ੍ਰਧਾਨ ਬਣਾਇਆ ਹੈਗਾ ਸੁਸਾਇਟੀ ਦਾ, ਤੇ ਉਹ ਆਪਣੀ ਗੁੰਡਾਗਰਦੀ ਦਿਖਾ ਰਿਹਾ ਜੀ ਉੱਥੇ।
ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡੇ ਪਤੀ ਕਿਡਨੈਪ ਹੋ ਚੁੱਕੇ ਨੇ?
ਇਹਨਾਂ ਦਾ ਫੋਨ ਆਇਆ ਸੀਗਾ ਮੇਰੇ ਜੇਠ ਦੇ ਫੋਨ ਤੇ, ਤੇ ਇਹਨਾਂ ਉਹਨਾਂ ਦਾ ਫੋਨ ਖੋਹ ਲਿਆ ਤੇ ਫੋਨ ਆਇਆ, ਫਿਰ ਉਦੋਂ ਪਤਾ ਲੱਗਿਆ ਵੀ ਇਹ ਹੈ ਨਹੀਂ। ਇਹਨਾਂ ਦਾ ਫੋਨ ਮੈਂ ਬਾਰ-ਬਾਰ ਮਿਲਾਈ ਜਾ ਰਹੀ ਸੀ, ਉਹ ਨਹੀਂ ਮਿਲਿਆ ਸਾਨੂੰ ਫੋਨ। ਫਿਰ ਇਹ ਪਤਾ ਲੱਗਿਆ ਵੀ ਲਹਾਰੇ ਪੁਲ ਤੇ ਸੀ, ਫਿਰ ਅਸੀਂ ਉੱਥੇ ਗਏ ਸਾਰੇ। ਤੇ ਜਦੋਂ ਇਹ ਉੱਥੇ ਗਏ, ਸਾਨੂੰ ਇਹ 2-3 ਘੰਟੇ ਬਿਲਕੁਲ ਨਹੀਂ ਮਿਲੇ ਹੈਗੇ। ਤੇ ਉਹਨਾਂ ਦੇ ਹੀ ਬੰਦੇ ਦੋ ਜਾਣੇ ਥਾਣੇ 'ਚ ਸੀ, ਸਾਨੂੰ ਨਹੀਂ ਸੀ ਪਤਾ। ਉਹ ਸਾਰੀ ਸਾਡੀ ਇਨਫੋਰਮੇਸ਼ਨ ਲੈ ਰਹੇ ਸੀ ਵੀ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ, ਅਸੀਂ ਕਿਹਨੂੰ ਬੁਲਾ ਰਹੇ, ਕਿਹਨੂੰ ਨਹੀਂ ਬੁਲਾ ਰਹੇ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਹੁਣ ਇਦਾਂ ਬੰਦਾ ਲਏ ਬਗੈਰ ਨਹੀਂ ਜਾਣਗੇ, ਤਾਂ ਉਦੋਂ ਪਹਿਲਾਂ SHO ਕਹਿੰਦਾ ਵੀ ਹੁਣ ਬਾਰਿਸ਼ ਹੋ ਰਹੀ ਹੈ, ਅਸੀਂ ਸਵੇਰੇ ਦੇਖਦੇ ਹਾਂ ਕੀ ਕਰਦੇ ਹਾਂ। ਮੈਂ ਕਿਹਾ ਅਸੀਂ ਬੰਦਾ ਲਏ ਬਗੈਰ ਜਾਣੇ।
ਬੰਦਾ ਮਰ ਜੇ, SHO ਬਾਰਿਸ਼ ਦਾ ਇੰਤਜ਼ਾਰ ਕਰ ਰਿਹਾ?
ਹਾਂ, ਉਹ ਆਪ ਆਪਣੇ ਗੱਡੀ 'ਚ ਬੈਠਾ ਘਰੇ ਜਾਣ ਨੂੰ।
ਗੱਡੀ 'ਚ ਬੈਠਾ ਘਰੇ ਜਾਣ ਨੂੰ, ਜਿਹੜਾ ਉਹਨਾਂ ਦਾ ਨਾਲ ਦਾ ਬੰਦਾ ਹੈਗਾ ਉਹ ਉਹਨਾਂ ਨਾਲ ਕੋਈ ਗੱਲਬਾਤ ਕਰ ਰਿਹਾ। ਸਾਨੂੰ ਨਹੀਂ ਸੀ ਪਤਾ ਵੀ ਇਹ ਉਹਨਾਂ ਦਾ ਬੰਦਾ ਹੈਗਾ।
ਅੱਛਾ।
ਤੇ ਜਦੋਂ ਦੇਖਿਆ, ਮੈਂ ਕਿਹਾ ਅਸੀਂ ਬੰਦਾ ਲਏ ਬਗੈਰ ਤਾਂ ਇੱਥੋਂ ਜਾਣਾ ਨਹੀਂ। ਫਿਰ ਉਹਨਾਂ ਨੇ ਫੋਨ ਕੀਤਾ ਉਹਨਾਂ ਨੂੰ, ਫਿਰ ਇਹਨਾਂ ਨੂੰ ਉਹ ਛੱਡ ਕੇ ਗਏ, ਉੱਥੇ ਛੱਡ ਕੇ ਚਲੇ ਗਏ ਆ।
ਅੱਛਾ, ਆਪ ਹੀ ਛੱਡ ਕੇ ਗਏ, ਐਸਐਚਓ ਨੇ
ਆਪ ਹੀ
ਨਹੀਂ ਨਹੀਂ, ਛੱਡ ਕੇ ਨਹੀਂ
ਕਿਹਾ?
ਛੱਡ ਉੱਥੇ ਨਹੀਂ, ਉੱਥੇ ਹੀ ਸੁੱਟ ਕੇ ਚਲੇ ਗਏ।
ਗਏ, ਉੱਥੇ ਹੀ ਸੁੱਟ ਕੇ ਚਲੇ ਗਏ। ਉੱਥੇ ਤਾਂ ਉੱਥੇ ਹੀ ਸੁੱਟ ਕੇ ਚਲੇ ਗਏ ਤੇ ਮੇਰਾ ਭਤੀਜਾ ਮੈਨੂੰ ਲੱਭਦਾ ਫਿਰਦਾ ਸੀਗਾ, ਉਹ ਲੈ ਕੇ ਆਇਆ ਬੇਟਾ ਮੇਰਾ, ਕੱਪੜੇ ਲੈ ਕੇ ਆਇਆ ਘਰੋਂ, ਉਹ ਪਾ ਕੇ ਫਿਰ ਅਸੀਂ ਥਾਣੇ ਆਏ ਆ ਜੀ।
ਹਾਂ, ਇਹ ਉੱਥੇ ਸੁੱਟ ਕੇ ਚਲੇ ਗਏ। ਜਿੱਥੇ ਬੇਟਾ ਲੱਭਣ ਗਿਆ ਉੱਥੋਂ ਸਿਰਫ ਇਹਨਾਂ ਦੀ ਬਨੈਣ ਲੱਭੀ ਹੈ, ਬਾਕੀ ਕੱਪੜੇ ਉਹ ਹੈ ਨਹੀਂ।
ਬਨੈਣ ਅਸੀਂ ਥਾਣੇ ਦੇ ਦਿੱਤੀ ਹੈ ਜੀ, ਕੱਪੜੇ ਉਹਨਾਂ ਦੇ ਕੋਲੇ ਹੀ ਨੇ ਮੇਰੇ।
ਬਨੈਣ ਥਾਣੇ ਦਿੱਤੀ ਆ।
ਨਹੀਂ, ਮਤਲਬ ਇੰਨੀ ਕੁੱਟਮਾਰ ਕੀਤੀ ਕਿ ਜਾਨੋਂ ਮਾਰਨਾ ਸੀਗਾ?
ਹਾਂ, ਇਹਨਾਂ ਨੇ ਅਟੈਂਪਟ ਟੂ ਮਰਡਰ ਦਾ ਕੇਸ ਬਣਨਾ ਚਾਹੀਦਾ, ਬਿਲਕੁਲ ਅਟੈਂਪਟ ਟੂ ਮਰਡਰ the case ਪੈਣਾ ਚਾਹੀਦਾ ਇਹਨਾਂ ਤੇ।
ਜਾਨਾ ਭਾਜੀ ਮਾਰਨ ਦੇ ਵਾਸਤੇ ਲੈ ਕੇ, ਮੋਟਰ ਵਾਸਤੇ ਕੀ ਲੈਣਾ ਸੀਗਾ?
ਤੁਸੀਂ ਅਟੈਂਪਟ ਟੂ ਮਰਡਰ ਦੀ ਗੱਲ ਕਰਦੇ ਹੋ, ਪੁਲਿਸ ਨੇ ਤਾਂ 6 1 ਤਰੀਕ ਤੋਂ ਲੈ ਕੇ 7 ਤਰੀਕ ਹੋ ਗਈ, 7 ਦਿਨਾਂ 'ਚ ਕੁਝ ਨਹੀਂ ਕੀਤਾ।
ਅੱਜ ਤੱਕ ਸੁਣਵਾਈ ਨਹੀਂ ਹੋਈ।
ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਇਹਨਾਂ ਨੂੰ ਬੁਲਾ ਲੈਂਦੇ ਆ 2-2 ਘੰਟੇ, ਐਸਐਚਓ ਆਂਦਾ ਨਹੀਂ, ਕਦੇ ਉੱਧਰ ਆ, ਕਦੇ ਉੱਧਰ ਆ, ਕਦੇ ਉੱਧਰ ਆ।
ਥਾਣਾ ਕਿਹੜਾ?
ਥਾਣਾ ਭਾਜੀ ਸਦਰ ਪੈਂਦਾ, ਮਰਾਡੋ ਚੌਂਕੀ ਪੈਂਦੀ ਹੈ। ਮਰਾਡੋ ਚੌਂਕੀ ਦੇ ਵਿੱਚ ਸਾਡੀ ਦਰਖਾਸਤ ਹੈਗੀ ਹੈ।
ਅੱਛਾ,
ਮੈਂ ਸੀਪੀ ਸਾਹਿਬ ਦੀ ਦਰਖਾਸਤ ਦਿੱਤੀ ਸੀ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ, ਉਹਦਾ ਵੀ ਪਹੁੰਚੀ ਨਹੀਂ ਹੈਗੀ। ਉਹ ਕਹਿੰਦੇ ਮੈਸੇਜ ਆਊਗਾ, ਉਹ ਵੀ ਨਹੀਂ ਆਇਆ ਜੀ।
ਯਾਰ ਤੁਸੀਂ ਕਿੱਦਾਂ ਕਰ ਲਓਗੇ ਐਮਐਲਏ ਨਾਲ ਰਿਲੇਟਡ ਹੈ?
ਜਿਹੜਾ ਹੁਣ ਦੂਜਾ ਨਾਲ ਭਤੀਜਾ, ਹੁਣ ਉਹਨੂੰ ਫੋਨ ਆਉਂਦੇ ਨੇ ਧਮਕੀਆਂ ਦੇ ਵੀ ਤੂੰ ਪਿੱਛੇ ਹਟ ਜਾ, ਨਹੀਂ ਤਾਂ ਤੇਰਾ ਵੀ ਇਹੀ ਹਾਲ ਕਰਨਾ।
ਤੁਸੀਂ ਕਿੱਦਾਂ ਲੱਭਿਆ ਫਿਰ ਇਹਨਾਂ ਨੂੰ?
ਸਾਨੂੰ ਫੋਨ ਆਇਆ ਸੀਗਾ ਜੀ, ਜਦੋਂ ਉਹ ਦੂਜਾ ਬ੍ਰਦਰ ਗੁਰਸ਼ਰਨ ਸਿੰਘ, ਉਹਨਾਂ ਦਾ ਫੋਨ ਆਇਆ ਸੀ ਸਾਨੂੰ ਤੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਇੱਦਾਂ ਦਾ ਚਾਚਾ ਜੀ ਆ ਵੀ ਇੱਥੋਂ ਚੱਕ ਕੇ ਲੈ ਗਿਆ ਆ, ਮੇਰਾ ਇਹਨਾਂ ਦਾ ਬੇਟਾ ਵਾ ਜੀ ਆ, ਤੇ ਮੈਨੂੰ ਫਿਰ ਲੈ ਕੇ ਗਿਆ ਵੀ ਉੱਥੇ ਜਦੋਂ ਅਸੀਂ ਜਾ ਕੇ ਦੇਖਿਆ ਜੀ, ਉਸ ਟਾਈਮ i10 ਗੱਡੀ ਦੇ ਵਿੱਚ ਪਾ ਕੇ ਇਹਨਾਂ ਨੂੰ ਲੈ ਚੱਕੇ ਸੀ।
ਹਾਂ,
ਇੱਕ ਕਾਲੇ ਰੰਗ ਦੀ ਸਕੋਰਪੀਓ ਵੀ ਸੀ ਉਹਨਾਂ ਦੇ ਕੋਲੇ ਜੀ, ਚਿੱਟੇ ਰੰਗ ਦੀ ਸਕੋਰਪੀਓ ਸੀ ਉਹਨਾਂ ਦੇ ਕੋਲੇ। ਉਹ ਸਕੋਰਪੀਓ ਵੀ ਉਹਨਾਂ ਦੇ ਮਗਰ ਗਈ, ਦੋ ਗੱਡੀਆਂ ਗਈਆਂ ਨੇ। ਉਹਨਾਂ ਨੇ ਸਾਨੂੰ ਦੱਸਿਆ, ਉਹ ਬਕਾਇਦਾ ਕਹਿ ਕੇ ਗਿਆ ਸੀ ਲਾਰੇ ਲੈ ਕੇ ਚੱਲਿਆ ਜੀ ਉਹਨਾਂ ਨੂੰ। ਉਹ ਦੂਜੇ ਬ੍ਰਦਰ ਨੂੰ ਦੱਸਦੇ ਸੀਗੇ ਜਿਹੜੇ ਨਾਲ ਸੀ ਇਹਨਾਂ ਚਾਚਾ ਜੀ ਦੇ, ਗੁਰਸ਼ਰਨ ਸਿੰਘ, ਉਹਨਾਂ ਨੂੰ ਦੱਸ ਕੇ ਗਿਆ ਵੀ ਅਸੀਂ ਲਾਰੇ ਲੈ ਕੇ ਚੱਲੇ ਆ ਜੀ। ਫਿਰ ਉੱਥੋਂ ਜਦੋਂ ਅਸੀਂ ਉੱਥੋਂ ਪਤਾ ਕੀਤਾ, ਫਿਰ ਅਸੀਂ ਉੱਥੇ ਮੌਕੇ 'ਤੇ ਪੁਲਿਸ ਬੁਲਾਈ, ਮੌਕੇ 'ਤੇ ਪੁਲਿਸ ਆਈ ਆ। ਅਸੀਂ ਉਹਨਾਂ ਦੀ ਗੱਡੀ ਦੇ ਵਿੱਚ ਬਕਾਇਦਾ ਬੈਠ ਕੇ ਲਾਰੇ ਜਿਨ੍ਹਾਂ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀਗੀ, ਮੈਨੂੰ ਨਾਮ ਨਹੀਂ ਪਤਾ, ਸੰਦੀਪ ਸਿੰਘ ਨਾਮ ਦਾ ਕੋਈ ਸ਼ਖਸ ਹੈ ਜੀ, ਉਹਨਾਂ ਦੇ ਘਰੇ ਗਏ ਮੌਕੇ ਵਾਰ। ਜਦੋਂ ਅਸੀਂ ਘਰੇ ਪਹੁੰਚੇ ਉਹਨਾਂ ਦੇ, ਤਾਂ ਉਹਨਾਂ ਦੇ ਘਰੇ ਸਾਨੂੰ ਕੋਈ ਨਹੀਂ ਮਿਲਿਆ। ਫਿਰ ਅਸੀਂ ਦੁਬਾਰਾ ਉਹ ਜਿਹੜੀ ਗੱਡੀ ਆਈ ਸੀ ਪੁਲਿਸ ਵਾਲਿਆਂ ਦੀ, ਉਹ ਅਸੀਂ ਦੁਬਾਰਾ ਥਾਣੇ ਗਏ ਆ ਜੀ। ਫਿਰ ਉੱਥੇ ਜਾ ਕੇ ਕੋਈ ਕਾਰਵਾਈ ਨਹੀਂ ਹੋਈ ਜੀ।
ਤੇ ਤਾਂ ਵੀ ਕੋਈ ਕਾਰਵਾਈ ਨਹੀਂ?
ਅਸੀਂ 2-3 ਘੰਟੇ ਉੱਥੇ ਭਾਜੀ ਖੱਜਲ ਖੁਆਰ ਹੁੰਦੇ ਰਹੇ ਹਾਂ ਥਾਣੇ ਤੇ ਬਾਅਦ ਚ ਸਾਨੂੰ ਪਤਾ ਲੱਗਿਆ, ਫਿਰ ਅਸੀਂ ਚਾਚਾ ਜੀ ਨੂੰ ਆਪਣੇ ਨੂੰ ਲੈ ਕੇ ਆਏ ਹਾਂ ਜਾ ਕੇ ਜੀ ਉੱਥੋਂ।
ਡੈਡੀ ਸੁਰੱਖਿਅਤ ਸੀਗੇ ਕਿ ਥਾਣੇ ਵਾਲੇ ਦੇ ਇੰਨਾ ਬੋਲਬਾਲਾ ਹੋ ਗਿਆ ਇੱਕ ਐਮਐਲਏ ਦਾ ਕਿ ਮਤਲਬ ਪਿਓ ਨੂੰ ਕੁੱਟਣ ਤੇ ਯੋਗ ਕਰਦਾ, ਪਿਓ ਨੂੰ ਕਿਡਨੈਪ ਕਰ ਲਿਆ, ਇੱਕ ਮੁੰਡਾ ਤੇ ਮਾਂ ਲੱਗੇ ਨੇ ਲੱਭਣ ਨੂੰ, ਭਤੀਜ ਲੱਗੇ ਨੇ, ਭਾਂਜੇ ਲੱਗੇ ਨੇ, ਲੇਕਿਨ ਬਾਪੂ ਮਿਲਿਆ ਕਿੱਦਾਂ?
ਮਿਲਿਆ ਇਦਾਂ ਜੀ, ਉਹ ਸਾਨੂੰ ਕਹਿ ਕੇ ਗਏ ਜਦੋਂ ਉੱਥੋਂ ਲੈ ਗਏ ਆ, ਮੇਰੇ ਬ੍ਰਦਰ ਨੇ ਦੱਸਿਆ ਉਹਨਾਂ ਨੇ, ਕਹਿੰਦੇ ਅਸੀਂ ਕਾਲੇ ਕੌਂਸਲਰ ਦੇ ਬੰਦੇ ਆ, ਕਹਿੰਦਾ ਉੱਥੇ ਲਹਾਰੇ ਦੇ, ਕਹਿੰਦਾ ਵੀ ਉੱਥੇ ਆ ਜਾਓ ਤੁਸੀਂ, ਵੀ ਅਸੀਂ ਉੱਥੇ ਬੰਦੇ ਲੈ ਕੇ ਚੱਲੇ ਆ ਜੀ ਉਹ।
ਉੱਥੇ ਕੋਈ ਹੋਰ ਬੰਦੇ ਸੀਗੇ ਨਾ।
ਫਿਰ ਅਸੀਂ ਭਾਜੀ ਉੱਥੇ ਲੱਭਿਆ ਉਹਨੂੰ, ਪੁਲਿਸ ਨੇ ਕੋਈ ਨਹੀਂ ਲੱਭਿਆ। ਪਹਿਲਾਂ ਪੁਲਿਸ ਸਾਡੇ ਨਾਲ ਗਈ ਜ਼ਰੂਰ, ਉਹਨਾਂ ਦੇ ਘਰੇ ਗਏ ਬੰਦਿਆਂ ਦੇ, ਉਹ ਮੁੰਡੇ ਨਹੀਂ ਮਿਲੇ। ਉਸ ਤੋਂ ਬਾਅਦ ਪੁਲਿਸ ਵਾਲੇ ਆਏ, ਫਿਰ ਅਸੀਂ ਦੋ ਜਣੇ ਗਏ, ਤਿੰਨ ਜਣੇ ਅਸੀਂ, ਫਿਰ ਅਸੀਂ ਖੁਦ ਆਪ ਲੱਭਿਆ ਉੱਥੇ ਲਹਾਰੇ ਵਾਲੀ ਸਾਈਡ 'ਤੇ ਹੀ, ਲਹਾਰੇ ਮੋਟਰ 'ਤੇ। ਫਿਰ ਉੱਥੇ ਜਦੋਂ ਅਸੀਂ ਦੇਖਿਆ ਉੱਥੇ ਪਏ ਸੀਗੇ ਇਹ, ਆਵਾਜ਼ਾਂ ਆਉਂਦੀਆਂ ਸੀਗੀਆਂ, ਜਦੋਂ ਬੰਦੇ ਸੱਟ ਵੱਜੀ ਤਾਂ ਆਵਾਜ਼ ਤਾਂ ਬੰਦਾ ਮਾਰਦਾ ਹੀ ਚੀਕ ਮਾਰਦਾ, ਉਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਇਹਨੂੰ ਚੱਕਿਆ, ਕੱਪੜੇ ਪਾਏ, ਲੈ ਕੇ ਆਏ ਥਾਣੇ।
ਹਲਪ ਨੰਗੇ ਸੀਗੇ?
ਹਾਲਫ ਨੰਗੇ ਸੀਗੇ ਜੀ ਕੱਪੜੇ, ਅਸੀਂ ਨਾਲ ਲੈ ਗਏ, ਟੀ-ਸ਼ਰਟ ਪਜਾਮਾ ਲਿਆ ਸੀ ਕਿਸੇ ਤੋਂ ਉੱਥੋਂ ਅਤੇ ਉਹ ਪਾਏ ਕੱਪੜੇ, ਫਿਰ ਲੈ ਕੇ ਆਏ ਜੀ ਇਹਨਾਂ ਨੂੰ।
ਕੀ ਲਾਹਨਤ ਨਹੀਂ ਹੈ ਪੁਲਿਸ ਨੂੰ ਕਿ ਪਰਚਾ ਦਰਜ ਨਹੀਂ ਕੀਤਾ ਤੱਕ?
ਉਹ ਲਾਹਨਤਾਂ ਹੀ ਲਾਹਨਤਾਂ ਜੀ ਪੁਲਿਸ ਨੂੰ।
ਲਾਂਤਾਂ ਹੀ ਆ ਭਾਜੀ, ਸੁਣਦੇ ਨਹੀਂ ਗੇ।
ਪੁਲਿਸ ਨੂੰ ਅਸੀਂ ਉੱਥੇ ਅਸੀਂ ਰੋਡ ਜਾਮ ਕਰਨ ਲਈ ਕਿਹਾ ਤਾਂ ਸਾਡੇ ਨਾਲ ਪੁਲਿਸ ਸਾਡੇ ਨਾਲ ਗਈ।
ਪਹਿਲਾਂ ਤਾਂ ਜਾਣ ਨੂੰ ਹੀ ਨਹੀਂ ਤੁਹਾਡੇ ਨਾਲ ਤਿਆਰ ਸੀ। ਅਸੀਂ ਕਿਹਾ ਵੀ ਅਸੀਂ ਰੋਡ ਜਾਮ ਕਰਦੇ ਹਾਂ ਰਾਤ ਨੂੰ, ਉਹ ਕਹਿੰਦੇ ਅਸੀਂ ਬਾਰਿਸ਼ ਦਾ ਸਵੇਰੇ ਸੁਣਵਾਈ ਕਰਾਂਗੇ।
ਮੈਨੂੰ ਤਾਂ ਭਾਜੀ ਉਹਨਾਂ ਨੇ ਮੋਟਰ ਤੇ ਮਾਰਨ ਦੀ ਸੰਜ ਨਾਲ ਉਹ ਲੈ ਕੇ ਗਏ ਨੇ ਵੀ ਮਾਰ ਹੀ ਦੇਣਾ ਮੋਟਰ ਤੇ। ਨਹੀਂ, ਮੋਟਰ ਤੇ ਲਿਜਾਣ ਦਾ ਕੀ ਮਤਲਬ ਆ ਉਹਨਾਂ ਦਾ? ਮੋਟਰ ਤੇ ਲਿਆ ਕੇ ਕਰਨਾ ਕੀ ਹੈ? ਨਹੀਂ, ਪਰ ਜੇ ਕੋਈ ਉਹਨਾਂ ਨੇ ਮੈਨੂੰ ਉੱਦਾਂ ਲਿਜਾਣਾ ਸੀ, ਕੋਈ ਗੱਲਬਾਤ ਕਰਨੀ ਸੀ ਤਾਂ ਕਿਸੇ ਦੇ ਘਰੇ, ਕੌਂਸਲਰ ਦੇ, ਕਿਸੇ ਅਹੁਦੇਦਾਰ ਦੇ ਘਰੇ ਲੈ ਕੇ ਜਾਂਦੇ, ਤੇ ਮੈਨੂੰ ਮੋਟਰ ਤੇ ਲਿਜਾਣ ਦਾ ਕੀ ਮਤਲਬ ਬਣਦਾ ਸੀਗਾ? ਮੋਟਰ ਤੇ ਜਾ ਕੇ ਉਹਨਾਂ ਲਲਕਾਰੇ ਮਾਰਿਆ ਮਾਰਨ ਦੇ ਵੀ ਮਾਰ ਦਾਂਗੇ, ਮਾਰ ਦਾਂਗੇ। ਜਦੋਂ ਉਹਨਾਂ ਨੂੰ ਘਰੋਂ ਉਹਨਾਂ ਨੂੰ ਫੋਨ ਚਲਾ ਗਿਆ ਵੀ ਘਰੇ ਪੁਲਿਸ ਆ ਗਈ ਹੈ, ਫਿਰ ਉਹ ਛੱਡ ਕੇ ਭੱਜੇ ਮੈਨੂੰ ਜੀ ਉੱਥੋਂ।
ਕੀ ਕਹਿਣਾ ਚਾਹੁੰਦੇ ਹੋ ਮਾਨ ਸਾਹਿਬ ਨੂੰ?
ਮਾਨ ਸਾਹਿਬ ਭਾਈ ਲਾਹਨਤਾਂ ਨੇ ਮਾਨ ਸਾਹਿਬ ਤੇ। ਇਹੋ ਜਿਹੀ ਸਰਕਾਰ ਕੀ ਕਰਨੀ ਹੈ? ਸਾਨੂੰ ਤਾਂ ਕਾਂਗਰਸ ਜਾਂ ਅਕਾਲੀ ਚੰਗੇ ਸੀਗੇ, ਇਹ ਤਾਂ ਗੰਦੀ ਸਰਕਾਰ ਹੈਗੀ ਜਿਹੜੀ ਗਰੀਬ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਤਗੜਾ ਬੰਦਾ ਮੌਜਾਂ ਲਵੇ, ਮਾਰੇ ਲੋਕਾਂ ਨੂੰ, ਕੋਈ ਫਰਕ ਨਹੀਂ ਹੈਗਾ। 6-7 ਦਿਨ ਉਹ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਜਦੋਂ ਅਸੀਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਿਹਾ ਵੀ ਇੱਦਾਂ ਇੱਦਾਂ ਅਸੀਂ ਰੋਡ ਜਾਮ ਕਰਾਂਗੇ, ਫਿਰ ਉਹ ਸਾਡੇ ਨਾਲ ਗਏ ਆ ਜੀ। ਉੱਥੇ ਉਹਨਾਂ ਦਾ ਬ੍ਰਦਰ ਸੀਗਾ ਜਿਹੜਾ ਬੰਟੀ, ਉਹਦੇ ਘਰੇ ਗਏ ਆ ਅਸੀਂ। ਉਹ ਬੰਦੇ ਨੇ ਫੋਨ ਕਰਕੇ ਫਿਰ ਉਹਨਾਂ ਆਪਣੇ ਬ੍ਰਦਰ ਨੂੰ ਫੋਨ ਕੀਤਾ, ਫਿਰ ਉਹਨਾਂ ਨੇ SHO ਨਾਲ ਗੱਲਬਾਤ ਕੀਤੀ, ਸਾਨੂੰ ਨਹੀਂ ਪਤਾ ਕੀ ਗੱਲਬਾਤ ਹੋਈ। ਫਿਰ ਉਹ ਬੰਦੇ ਛੱਡ ਕੇ ਭੱਜਿਆ ਜੀ ਉੱਥੋਂ।
ਬਿਲਕੁਲ, ਆਹ ਪਰਿਵਾਰ ਮੇਰੇ ਪਿੱਛੇ ਜਿਹੜਾ ਪਰਿਵਾਰ ਹੈ, ਇਹਨਾਂ ਦਾ ਅੰਨਾ ਕੁ ਕਿਡਨੈਪ ਕੀਤਾ ਗਿਆ, ਉਸ ਤੋਂ ਬਾਅਦ ਕੁੱਟਮਾਰ ਕੀਤੀ ਗਈ, ਇੱਕ ਮੋਟਰ ਤੇ ਲੈ ਕੇ ਜਾ ਕੇ ਇਹਨਾਂ ਨਾਲ ਕੁੱਟਮਾਰ ਕੀਤੀ ਗਈ। ਜਿੱਥੇ ਖਾਣਾ ਖਾ ਰਹੇ ਸੀਗੇ ਉੱਥੋਂ ਦੀ ਅਲਫ ਨੰਗਾ ਕਰਕੇ ਗੱਡੀਆਂ ਦੇ ਵਿੱਚ ਤੂਣ ਕੇ ਲੈ ਕੇ ਜਾਇਆ ਗਿਆ, ਲੇਕਿਨ ਪਰਿਵਾਰ ਨੂੰ 1 ਘੰਟੇ ਬਾਅਦ ਪਤਾ ਲੱਗਦਾ। ਲੇਕਿਨ ਅੱਜ ਨੂੰ ਤਰੀਕ 7 ਹੋ ਜਾਂਦੀ ਹੈ, 1 ਤਰੀਕ ਦਾ ਜਿਹੜਾ ਮਾਮਲਾ, ਲੇਕਿਨ ਪੁਲਿਸ ਵੱਲੋਂ ਹਜੇ ਤੱਕ ਕੋਈ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਪੀੜਤਾ ਦਾ ਵੀ ਕਹਿਣਾ ਹੈ ਕਿ ਮੈਨੂੰ ਥਾਣੇ ਬੁਲਾ ਲਿੱਤਾ ਜਾਂਦਾ ਵਾ, ਲੇਕਿਨ 2-2 ਘੰਟੇ SHO ਨਹੀਂ ਆਉਂਦੇ। ਲੇਕਿਨ ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਜਾ ਰਿਹਾ? ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੀ ਹੈ ਕਿ ਨਵੀਆਂ ਗੱਡੀਆਂ ਦੇਤੀਆਂ, ਨਵੀਆਂ ਗੱਡੀਆਂ ਦੇਤੀਆਂ ਤੇ ਸੁਰੱਖਿਆ ਯਕੀਨੀ ਬਣਾ ਦਿੱਤੀ ਹੈ, ਲੇਕਿਨ ਸੁਰੱਖਿਆ ਯਕੀਨੀ ਖਾਕ ਦੀ ਹੈ ਕਿ ਬੰਦਾ ਤੜਪ ਤੜਪ ਕੇ ਉੱਥੇ ਮਰਦਾ ਪਿਆ ਸੀਗਾ, ਲੇਕਿਨ ਪੁਲਿਸ ਨੇ ਤੱਕ ਕਾਰਵਾਈ ਨਹੀਂ ਕੀਤੀ। ਕਿ ਇੱਕ MLA ਦੇ ਉੱਤੇ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਕਿ MLA ਦੀ ਪਾਵਰ ਇੰਨੀ ਹੋ ਗਈ ਕਿ ਇਨਸਾਫ ਦਿਵਾਉਣ ਵਾਸਤੇ ਤਾਂ ਬੜੀ ਦੂਰ ਦੀ ਗੱਲ ਹੈ ਤੇ ਆਮ ਲੋਕਾਂ ਦੇ ਵਿਚਰਨੀ ਬੜੀ ਦੂਰ ਦੀ ਗੱਲ ਹੈ, ਤੇ ਆਮ ਲੋਕਾਂ ਦੇ ਉੱਤੇ ਇਹਦਾ ਜ਼ੁਲਮ ਹੋਣਗੇ ਤਾਂ ਸਰਕਾਰਾਂ ਆਖਿਰ ਰਾਜ ਸੱਤਾ ਦਾ ਭੋਗ ਕਿੱਦਾਂ ਲੈ ਸਕਦੇ ਆ? SHO ਸਾਹਿਬ ਗੱਲ ਕਰ ਰਹੇ ਹੋ ਸਦਰ ਥਾਣੇ ਤੋਂ?
ਹੈਲੋ। ਹਾਂਜੀ ਹਾਂਜੀ ਹਾਂਜੀ।
ਵਿਸ਼ਾਲ ਕਪੂਰ ਗੱਲ ਕਰਦਾ ਸਰ, ਠੀਕ ਹੋ?
ਹਾਂਜੀ, ਵਧੀਆ ਵਧੀਆ ਜੀ।
ਬਾਈ ਜੀ, ਰਜਿੰਦਰ ਸਿੰਘ ਦਾ ਕੀ ਮਾਮਲਾ ਕੀ ਜਿੰਨਾ ਕੁੱਟਮਾਰ ਹੋਈ ਸੀਗੀ ਲੁਹਾਰੇ ਦੇ ਕੋਲ, ਜਿਹਨੂੰ ਕਿਡਨੈਪ ਕੀਤਾ ਗਿਆ ਸੀਗਾ?
ਹੂੰ। ਨਾ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ,
ਹਾਂਜੀ,
ਉਹਦੇ ਕਰਕੇ ਫਿਰ ਉਹਨਾਂ ਨੇ ਦੂਜੀ ਪਾਰਟੀ ਨੇ ਵੀ ਕੁੱਟਮਾਰ ਕੀਤੀ ਸੀ।
ਲੇਕਿਨ ਸਰ ਕਿਡਨੈਪ ਕੀਤਾ ਜਾਣਾ, ਆਖਿਰ ਕਿਡਨੈਪ Ludhiana ਸ਼ਹਿਰ ਦੇ ਵਿੱਚ ਤਾਂ CP ਸਾਹਿਬ ਕਹਿੰਦੇ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਊਗਾ ਸਖਤ, ਉਹਨਾਂ ਨੂੰ ਪਰਵਾਹ ਨਹੀਂ ਸੀ ਪੁਲਿਸ ਦੀ ਸਰ?
ਪੱਤਰਕਾਰ ਸਾਹਿਬ, ਅਸੀਂ ਜੋ ਉਹਦੀ ਬਣਦੀ ਉਹ ਕਾਰਵਾਈ ਕਰ ਦੇਣ ਲੱਗੇ ਆ, ਮਤਲਬ ਹੋ ਗਈ ਹੈ। ਠੀਕ ਹੈ ਜੀ।
ਨਹੀਂ ਪਹਿਲੀ
ਹੋਰ ਪੁਲਿਸ ਦਾ ਕੀ, ਉਹਦੇ ਚੌਂਕੀ ਇੰਚਾਰਜ ਨੂੰ ਹਦਾਇਤ ਕਰਤੀ, ਉਹ ਬੰਦੇ ਫੜੂਗਾ।
ਜੀ
ਹੋਰ ਦੱਸੋ ਆਪਾਂ ਕੀ ਕਾਰਵਾਈ ਕਰਾਂਗੇ?
ਨਹੀਂ, ਲੇਕਿਨ ਸਰ 1 ਤਰੀਕ ਤੋਂ ਮਾਮਲਾ ਹੈਗਾ, 1 ਤਰੀਕ ਦੀ ਵਾਰਦਾਤ ਦਾ ਇੰਸੀਡੈਂਟ ਹੈ, 7 ਤਰੀਕ ਹੋ ਗਈ ਹੈ
ਇੱਕ ਤਰੀਕ ਦੀ ਪਹਿਲਾਂ ਤਾਂ ਇਹਨਾਂ ਨੇ ਵੀ 2 ਦਿਨ ਪਹਿਲਾਂ ਕਹਿੰਦੇ ਸੀ ਵਕੀਲ ਨਾਲ ਵੀ ਸਲਾਹ ਕਰਕੇ ਬਿਆਨ ਲਿਖਾਵਾਂਗੇ।
ਜੀ।
ਹਾਂ,
ਲੇਕਿਨ ਪਰਿਵਾਰ ਸਾਡੇ ਕੋਲ ਆ, ਲੇਕਿਨ ਉਹ ਕਿਸੇ ਵਕੀਲ ਸਾਹਿਬ ਨਾਲ ਕੋਈ ਗੱਲ ਨਹੀਂ ਕੀਤੀ। ਥਾਣੇ ਕਹਿੰਦੇ ਅਸੀਂ ਬਹਿੰਦੇ ਹਾਂ SHO ਸਾਹਿਬ 2-2 ਘੰਟੇ।
ਉਹ ਵੇਖੋ ਜੀ, ਸਾਨੂੰ ਯਾਰ ਝੂਠ ਮਾਰਨ ਦੀ ਕੀ ਲੋੜ ਹੈ ਦੱਸੋ? ਅਸੀਂ ਉਦਣ ਵੀ ਪਰਚਾ ਦਰਜ ਕੀਤਾ ਕਰਨਾ ਸੀ ਤੇ ਅੱਜ ਵੀ ਕੀਤਾ। ਦੱਸੋ ਉਹਦਾ ਸਾਨੂੰ ਕੀ, ਸਾਨੂੰ ਦੱਸੋ ਉਹ ਕੀ ਫਰਕ ਪੈਣਾ ਸੀ ਦੱਸੋ?
ਕਿਸ ਅਫੈਂਸ ਤੇ? ਲੇਕਿਨ ਸਰ ਕਿਸ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਦੱਸ ਸਕਦੇ ਹੋ?
ਨਹੀਂ, ਉਹ ਤੁਸੀਂ FIR ਦੀ ਕਾਪੀ ਅਸੀਂ ਭੇਜ ਦਿੰਦੇ ਤੁਹਾਨੂੰ।
ਚਲੋ ਬਹੁਤ ਬਹੁਤ ਸ਼ੁਕਰੀਆ ਸਰ।
ਲੇਕਿਨ ਐਸਐਚਓ ਸੀਗੇ ਜਿਨ੍ਹਾਂ ਨੇ ਕਿਹਾ ਕਿ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ ਵਾ। ਲੇਕਿਨ ਤੁਸੀਂ ਵਕੀਲ ਨੂੰ ਮਿਲੇ ਸੀਗੇ? ਟਾਈਮ ਲਿੱਤਾ ਸੀ 2 ਦਿਨ ਦਾ?
ਨਹੀਂ ਨਹੀਂ, ਕੋਈ ਵਕੀਲ ਨੂੰ ਨਹੀਂ ਮਿਲੇ, ਅਸੀਂ ਕਿਸੇ ਨੂੰ ਨਹੀਂ ਮਿਲੇ ਸਰ। ਅਸੀਂ ਸਿਰਫ ਇਹਨਾਂ ਨੂੰ ਕਿਹਾ ਇੱਕ, ਮੈਂ ਕਿਹਾ ਵਕੀਲ ਦੀ ਸਲਾਹ ਲੈ ਲਈਏ। ਕਹਿੰਦੇ ਨਹੀਂ, ਸਾਡੀ ਸਲਾਹ ਨਾਲ ਚੱਲੋ ਤੁਸੀਂ, ਵੀ ਪੁਲਿਸ ਦਾ ਨਾਂ ਨਹੀਂ ਲੈਣਾ, ਵੀ ਪੁਲਿਸ ਉਹਨਾਂ ਦੇ ਘਰੇ ਗਈ ਸੀਗੀ, ਵੀ ਸਾਨੂੰ ਪੁਲਿਸ ਨੂੰ ਵਿੱਚ ਨਾ ਲੈ ਕੇ ਆਓ। ਮੈਂ ਮੇਰਾ ਜਦੋਂ ਪੁਲਿਸ ਨੂੰ ਲੈ ਕੇ ਗਿਆ ਤਾਂ ਅਸੀਂ ਸੱਚਾਈ ਕਵਾਂਗੇ ਨੇ ਵੀ ਪੁਲਿਸ ਗਈ ਆ ਤਾਂ ਉਹਨਾਂ ਦੇ ਘਰ, ਤਾਂ ਮੈਨੂੰ ਤਾਂ ਛੱਡਿਆ ਉਹਨਾਂ ਨੇ। ਜੇ ਪੁਲਿਸ ਉਹਨਾਂ ਦੇ ਘਰੇ ਗਈ ਆ ਤਾਂ ਹੀ ਉਹਨਾਂ ਨੂੰ ਛੱਡ ਕੇ ਭੱਜੇ ਨੇ ਉੱਥੋਂ। ਨਹੀਂ ਨਹੀਂ ਤਾਂ ਉਹਨਾਂ ਨੂੰ ਕਾਹਦਾ ਡਰ ਸੀਗਾ? ਨਹੀਂ ਤਾਂ ਮੈਨੂੰ ਮਾਰ ਹੀ ਦੇਣਾ ਸੀ ਉਹਨਾਂ ਨੇ। ਜੇ ਪੁਲਿਸ ਮੇਰਾ ਬੇਟਾ ਉਹਨਾਂ ਦੇ ਘਰੇ ਨਾ ਲੈ ਕੇ ਜਾਂਦਾ, ਵਿੱਚ ਜਾਂ ਮੇਰਾ 100 ਨੰਬਰ ਤੇ ਫੋਨ ਨਾ ਕਰਦਾ, ਤੇ ਮੈਨੂੰ ਕਿੱਥੋਂ ਲੈ ਛੱਡਣਾ ਸੀ ਉਹਨਾਂ ਨੇ? ਜੇ ਪੁਲਿਸ ਉਹਨਾਂ ਦੇ ਘਰ ਗਈ ਆ ਤੇ ਡਰ ਪਿਆ ਉਹਨਾਂ ਨੂੰ, ਤੇ ਫਿਰ ਛੱਡ ਕੇ ਭੱਜੇ ਨੇ ਉੱਥੋਂ।
ਬਿਲਕੁਲ, ਆਹ ਤਸਵੀਰ ਹੈ। ਐਸਐਚਓ ਨੇ ਤਾਂ ਕਹਿਤਾ ਕਿ ਐਫਆਈਆਰ ਉਸ ਦਿਨ ਦਰਜ ਕਰਨੀ, ਲੇਕਿਨ ਵਕੀਲ ਦਾ ਸਮਾਂ ਮੰਗ ਲਿਆ। ਲੇਕਿਨ ਪਰਿਵਾਰ ਕਹਿ ਰਿਹਾ ਕਿ ਅਸੀਂ ਸਮਾਂ ਨਹੀਂ ਮੰਗਿਆ ਸੀਗਾ। ਲੇਕਿਨ ਅਸੀਂ ਦੱਸ ਦਈਏ ਕਿ ਪੁਲਿਸ ਨੇ ਕਿਹਾ ਕਿ ਮੁਕੱਦਮਾ ਦਰਜ ਕਰ ਲਿੱਤਾ ਗਿਆ। ਜਦੋਂ ਆਫੈਂਸ ਪੁੱਛੇ ਗਏ, ਆਫੈਂਸ ਨਹੀਂ ਦੱਸੇ ਗਏ ਨੇ, ਲੇਕਿਨ ਮੁਕੱਦਮਾ ਕਹਿੰਦਾ ਦਰਜ ਕਰ ਲਿੱਤਾ ਗਿਆ। ਹੁਣ ਦੇਖਦੇ ਹਾਂ ਕਿ ਇਸ ਸ਼ਖਸ ਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ। 1 ਤਰੀਕ ਦਾ ਮਾਮਲਾ, 7 ਤਰੀਕ ਹੋ ਗਈ ਹੈ, ਲੇਕਿਨ ਐਫਆਈਆਰ ਜਿਹੜੀ ਹੈ ਐਸਐਚਓ ਦੇ ਕਹਿਣ ਦੇ ਮੁਤਾਬਿਕ ਅੱਜ ਦਰਜ ਹੁੰਦੀ ਹੈ ਤੇ ਮਰਾਡੋ ਚੌਂਕੀ ਦੇ ਇੰਚਾਰਜ ਨੂੰ ਕਹਿ ਦਿੱਤਾ ਕਿ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਹੁਣ ਦੇਖਦੇ ਹਾਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ। Ludhiana ਤੋਂ ਕੈਮਰਾਮੈਨ ਸੇਵਾ ਦੇ ਨਾਲ ਵਿਸ਼ਾਲ ਕਪੂਰ, Ludhiana Live.